Sultanpur Lodhi ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸਬੰਧ ਵਿੱਚ ਧਾਰਮਿਕ ਮੇਲੇ ਦੇ ਨਾਲ-ਨਾਲ ਇੱਕ ਖੇਡ ਮੇਲੇ ਦਾ ਆਯੋਜਨ ਕੀਤਾ ਗਿਆ। ਇਸ ਖੇਡ ਮੇਲੇ ਵਿੱਚ ਵੱਖ-ਵੱਖ ਕਬੱਡੀ ਟੀਮਾਂ ਨੇ ਭਾਗ ਲਿਆ। ਪ੍ਰਦੇਸ਼ ਦੀਆਂ ਇਹਨਾਂ ਟੀਮਾਂ ਨੇ ਲਗਾਤਾਰ ਆਪਸ ਵਿੱਚ ਮੈਚ ਖੇਡੇ। ਇਸ ਖੇਡ ਮੇਲੇ ਦਾ ਆਯੋਜਨ ਕਰਨ ਵਾਲਿਆਂ ਨੇ ਦੱਸਿਆ ਕਿ ਤੰਦਰੁਸਤ ਸਰੀਰ ਤੇ ਤੰਦਰੁਸਤ ਸਿਹਤ ਦਾ ਸੰਦੇਸ਼ ਦੇਣਾ ਇਸ ਖਾਸ ਦਿਨ ਵਾਸਤੇ ਸਹੀ ਸੀ ਤੇ ਉਹਨਾਂ ਨੇ ਕਿਹਾ ਕਿ ਪਰੰਪਰਾ ਕਈ ਸਾਲਾਂ ਤੋਂ ਚੱਲੀ ਆ ਰਹੀ ਹੈ ਤੇ ਗੁਰਪੁਰਬ ਦੇ ਦਿਨ ਇੱਥੇ ਕਬੱਡੀ ਮੇਲੇ ਦਾ ਆਯੋਜਨ ਕੀਤਾ ਜਾਂਦਾ ਹੈ। ਕਬੱਡੀ ਮੇਲੇ ਵਿੱਚ ਜਿੱਤਣ ਵਾਲੀਆਂ ਟੀਮਾਂ ਨੂੰ ਨਗਦ ਇਨਾਮ ਦਿੱਤੇ ਜਾਂਦੇ ਨੇ ਤੇ ਖਿਡਾਰੀਆਂ ਲਈ ਵੀ ਵੱਖ-ਵੱਖ ਤਰ੍ਹਾਂ ਦੇ ਇਨਾਮ ਘੋਸ਼ਿਤ ਕੀਤੇ ਜਾਂਦੇ ਨੇ।
ਕਿ ਇਹ ਜ਼ਰੂਰੀ ਹੈ, ਜਿੱਦਾਂ ਬਾਬਾ ਜੀ ਨੇ ਬਚਨ ਕੀਤੇ ਨੇ ਕਿ ਇਹ ਜ਼ਰੂਰੀ ਹੈ। ਅੱਜ ਜੇ ਅਸੀਂ ਜਵਾਨੀ ਨੂੰ ਸੰਭਾਲਣਾ ਹੈ, ਜਿਹੜਾ ਕਿ ਪੰਜਾਬ ਦਾ ਫਿਊਚਰ ਹੈ, ਜਿਨ੍ਹਾਂ ਨੇ ਪੰਜਾਬ ਬਣਾਉਣਾ ਹੈ, ਜੇ ਉਹਨਾਂ ਨੂੰ ਸੰਭਾਲਣਾ ਹੈ ਤੇ ਸਾਨੂੰ ਖੇਡਾਂ ਵੱਲ ਜਾਣਾ ਪਊਗਾ। ਸਾਨੂੰ ਬੱਚਿਆਂ ਦੀ ਰੁਚੀ ਪੜ੍ਹਾਈ ਵਾਲੇ ਪਾਸੇ, ਚੰਗੇ ਪਾਸੇ ਜਿਹੜੀ ਹੈ ਉਹ ਲਿਜਾਣੀ ਪਊਗੀ। ਨਹੀਂ ਤਾਂ ਸੋਚ ਕੇ ਇੱਕ ਕੰਬਣੀ ਉੱਠਦੀ ਹੈ ਕਿ ਕੀ ਆਉਣ ਵਾਲਾ ਜਿਹੜਾ ਪੰਜਾਬ ਹੈ ਉਹ ਨਸ਼ੇੜੀਆਂ ਨਾਲ ਭਰਿਆ ਹੋਊਗਾ, ਆਉਣ ਵਾਲਾ ਪੰਜਾਬ ਜਿਹੜਾ ਗੈਂਗਸਟਰਾਂ ਨਾਲ ਭਰਿਆ ਹੋਊਗਾ, ਮਾੜੇ ਅਨਸਰਾਂ ਨਾਲ ਭਰਿਆ ਹੋਊਗਾ। ਇਹਦੇ ਵਿੱਚ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿੱਥੇ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ, ਸਖਤੀ ਕੀਤੀ ਹੈ। ਦੂਜੇ ਪਾਸੇ ਤਕਰੀਬਨ ਹਰ ਪਿੰਡ ਦੇ ਵਿੱਚ ਸਟੇਡੀਅਮ ਬਣਾਇਆ ਜਾ ਰਿਹਾ ਹੈ। ਆਪਣੇ ਹਲਕੇ ਦੇ ਵਿੱਚ ਹੀ 26 ਸਟੇਡੀਅਮ, ਵਧੀਆ ਸਟੇਡੀਅਮ ਬਣ ਰਹੇ ਨੇ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਕੱਲੀਆਂ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ, ਜਿੰਨਾ ਚਿਰ ਸਾਰੇ ਪੇਰੈਂਟਸ, ਸਾਰੇ ਸਿਆਣੇ ਸੂਝਵਾਨ ਲੋਕ, ਬੁੱਧੀਵਾਨ ਲੋਕ ਜਿਹੜੇ ਨੇ ਉਹ ਇਸ ਚੀਜ਼ ਨੂੰ ਸਮਝਦੇ ਨਹੀਂ ਹੈ ਕਿ ਕੱਲ ਨੂੰ ਅਸੀਂ ਕਰਾਂਗੇ ਕੀ। ਸੋ ਸਾਡਾ ਪੰਜਾਬ ਪੜ੍ਹਿਆ ਲਿਖਿਆ ਪੰਜਾਬ ਹੋਵੇ, ਤੰਦਰੁਸਤ ਪੰਜਾਬ ਹੋਵੇ, ਹੱਸਦਾ ਖੇਡਦਾ ਤਰੱਕੀਆਂ ਕਰਦਾ ਪੰਜਾਬ ਹੋਵੇ, ਇਹਦੇ ਵਾਸਤੇ ਆ ਜਿਹੜੀਆਂ ਖੇਡਾਂ ਨੇ ਇਹ ਬਹੁਤ ਜ਼ਰੂਰੀਆਂ ਨੇ। ਗੁਰੂ ਸਾਹਿਬ ਦਾ ਜਿਹੜਾ ਆਸ਼ੀਰਵਾਦ ਹੈ ਉਹ ਵੀ ਪ੍ਰਾਪਤ ਹੈ ਇਸ ਧਰਤੀ ਨੂੰ। ਬਾਬਾ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਜਿਹੜੇ ਇਸ ਹਲਕੇ ਦੇ ਵਿੱਚ ਜਿਨ੍ਹਾਂ ਨੇ ਉਹ ਕੰਮ ਕਰ ਦਿੱਤੇ ਜਿਹੜੇ ਅਸੰਭਵ ਸੀਗੇ, ਸਾਨੂੰ ਇਦਾਂ ਦੇ ਸੰਤ ਮਿਲੇ ਨੇ, ਪਵਿੱਤਰ ਧਰਤੀ ਹੈ ਤੇ ਇਸ ਕਰਕੇ ਇਸ ਪੰਜਾਬ ਨੂੰ ਸੰਭਾਲੀਏ, ਹਲਕੇ ਨੂੰ ਸੰਭਾਲੀਏ ਤਾਂ ਕਿ ਜਿਹੜਾ ਆਉਣ ਵਾਲਾ ਭਵਿੱਖ ਹੈ ਵਧੀਆ।
ਪਹਿਲੀ ਗੱਲ ਤਾਂ ਸਾਰੀਆਂ ਗੁਰਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਦੂਸਰਾ, ਜਿੱਥੇ ਧਾਰਮਿਕ ਪ੍ਰੋਗਰਾਮ ਹੋ ਗਏ ਆ, ਦੀਵਾਨ ਚੱਲ ਰਹੇ ਆ, ਨਗਰ ਕੀਰਤਨ ਹੋ ਰਹੇ ਆ, ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਦੇ ਵਿੱਚ ਖੇਡ ਮੇਲਾ ਹੋ ਰਿਹਾ। ਸੱਜਣ ਸਿੰਘ ਚੀਮਾ ਜੀ, ਇਹਨਾਂ ਦੀ ਸਾਰੀ ਟੀਮ ਵੱਲੋਂ ਬਹੁਤ ਵਧੀਆ ਟੂਰਨਾਮੈਂਟ ਕਰਾਇਆ ਜਾ ਰਿਹਾ। ਅੱਜ ਸਾਨੂੰ ਲੋੜ ਹੈ ਕਿ ਸਾਡੇ ਬੱਚੇ ਖੇਡਾਂ ਵੱਲ ਨੂੰ ਅਪਣਾਉਣ, ਨਸ਼ਿਆਂ ਨੂੰ ਛੱਡ ਕੇ ਖੇਡ ਤੰਦਰੁਸਤੀ ਵੱਲ ਨੂੰ ਜਾਣ। ਉਹਨਾਂ ਵਿੱਚ ਖੇਡਾਂ ਦਾ ਬਹੁਤ ਵੱਡਾ ਰੋਲ ਹੈ। ਜਿੱਥੇ ਹੋਰ ਸਾਰੇ ਪ੍ਰੋਗਰਾਮ ਕਰਵਾਏ ਜਾ ਰਹੇ, ਉੱਥੇ ਬਹੁਤ ਵਧੀਆ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਹਦੀ ਅਸੀਂ ਬਹੁਤ ਬਹੁਤ ਸ਼ਲਾਘਾ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ, ਸਾਡੇ ਨੌਜਵਾਨ ਪੀੜ੍ਹੀ ਚੰਗੇ ਪਾਸੇ ਨੂੰ ਜਾਵੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਅੱਜ ਵਿਸ਼ਵ ਦੀ ਸਭ ਤੋਂ ਵੱਡੀ ਚੁਣੌਤੀ ਗਲੋਬਲ ਵਾਰਮਿੰਗ ਆ, ਤੇ ਉਹ ਤਾਂ ਹੀ ਦੂਰ ਹੋ ਸਕਦੀ ਹੈ ਜੇਕਰ ਅਸੀਂ ਸਾਰੇ, ਬਾਣੀ ਕਹਿੰਦੀ, ਜਿੱਥੇ ਜਾਏ ਬਹੀਏ ਭਲਾ ਕਹੀਏ। ਧਰਤੀ ਦੇ ਕਿਸੇ ਵੀ ਕੋਨੇ ਤੇ ਬੈਠੇ ਆ, ਸਾਡਾ ਫਰਜ਼ ਬਣਦਾ ਕਿ ਅਸੀਂ ਉੱਥੇ ਦੇ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖੀਏ, ਹਵਾ, ਪਾਣੀ ਤੇ ਧਰਤੀ ਨੂੰ ਬਚਾਈਏ, ਤਾਂ ਹੀ ਸਾਡਾ ਭਵਿੱਖ ਬਚੂਗਾ, ਤਾਂ ਹੀ ਅਸੀਂ ਤੰਦਰੁਸਤ ਰਵਾਂਗੇ, ਤਾਂ ਹੀ ਸਾਡਾ ਆਉਣ ਵਾਲਾ ਪੀੜ੍ਹੀ ਜਿਹੜੀ ਹੈਗੀ ਆ ਉਹ ਤੰਦਰੁਸਤ ਰਹੂਗੀ। ਹਵਾ, ਪਾਣੀ ਤੇ ਧਰਤ ਬਚਾਉਣਾ ਕਹਿੰਦੀ ਆ ਗੁਰਬਾਣੀ ਜੀ। ਗੁਰਬਾਣੀ ਦਾ ਲੇਖ ਹੈ ਕਿ ਇਹਨਾਂ ਤਿੰਨਾਂ ਤੋਂ ਬਿਨਾਂ ਹੀ ਤੰਦਰੁਸਤ ਨਹੀਂ ਰਹਿ ਸਕਦੇ। ਉਹ ਬਹੁਤ ਵੱਡੀ ਜ਼ਰੂਰਤ।